ਸ਼ਰਾਬ ਦੀ ਘਾਟ ਨਾਲ ਜੂਝ ਰਹੇ Chandigarh ਵਾਲੇ, 25% ਤੱਕ ਵਧੀਆਂ ਸ਼ਰਾਬ ਦੀਆਂ ਕੀਮਤਾਂ, ਠੇਕੇਦਾਰਾਂ ਨੇ ਸਟਾਕ ਖਰੀਦਣ ਤੋਂ ਖਿੱਚਿਆ ਹੱਥ, ਮੁਹਾਲੀ ਤੇ ਪੰਚਕੂਲਾ ਦੇ ਠੇਕਿਆਂ ਤੇ ਲੱਗੀ ਭੀੜ। Chandigarh ਦੇ ਵਿੱਚ ਇਸ ਵੇਲੇ 50% ਤੋਂ ਵੀ ਘੱਟ ਠੇਕੇ ਚੱਲ ਰਹੇ ਹਨ, ਜਿਸ ਕਾਰਨ Chandigarh ਸ਼ਰਾਬ ਦੀ ਵੱਡੀ ਘਾਟ ਦੇ ਨਾਲ ਜੂਝ ਰਿਹਾ ਹੈ। ਸ਼ਰਾਬ ਦੀਆਂ ਦੁਕਾਨਾਂ ਤੇ ਸਿਰਫ ਕੁਝ ਹੀ ਬ੍ਰਾਂਡ ਉਪਲਬਧ ਹਨ। ਇਹਨਾਂ ਸ਼ਰਾਬ ਦੇ ਠੇਕਿਆਂ ਦੇ ਮਾਲਕਾਂ ਦੇ ਵੱਲੋਂ ਵੀ ਨਵਾਂ ਸਟਾਕ ਮੰਗਵਾਉਣ ਤੋਂ ਆਪਣੇ ਹੱਥ ਪਿੱਛੇ ਖਿੱਚ ਲਏ ਗਏ ਹਨ। ਇਸ ਕਰਕੇ ਸ਼ਰਾਬ ਦੇ ਠੇਕਿਆਂ ਤੋਂ ਸ਼ਰਾਬ ਦਾ ਸਟਾਕ ਹੁਣ ਖਤਮ ਹੋਣ ਲੱਗਾ ਹੈ। ਉੱਥੇ ਹੀ ਜਿਨ੍ਹਾਂ ਦੇ ਕੋਲ ਸਟਾਕ ਪਿਆ ਹੈ, ਉਹਨਾਂ ਵੱਲੋਂ ਮਨਮਰਜ਼ੀ ਦੇ ਭਾਅ ਵਸੂਲੇ ਜਾ ਰਹੇ ਹਨ। ਇਸ ਸਮੇਂ Chandigarh ਦੇ ਵਿੱਚ ਸ਼ਰਾਬ ਦੀਆਂ ਕੀਮਤਾਂ ਦੇ ਵਿੱਚ 20 ਤੋਂ 25% ਤੱਕ ਦਾ ਵਾਧਾ ਵੀ ਦਰਜ ਕੀਤਾ ਗਿਆ ਹੈ। ਸ਼ਰਾਬ ਦੀ ਘਾਟ ਨਾਲ ਜੂਝ ਰਹੇ Chandigarh ਵਾਲੇ, ਸੈਕਟਰ 20, 22 ਅਤੇ 27 ਦੇ ਵਿੱਚ, ਉੱਥੇ ਹੀ ਨੈਕ ਮਾਜਰਾ ਸਣੇ ਕਈ ਜਗ੍ਹਾ ਸ਼ਰਾਬ ਦੇ ਠੇਕੇ, ਜਿੱਥੇ ਆਮ ਤੌਰ ਤੇ ਜਿਨ੍ਹਾਂ ਤੇ ਭੀੜ ਹੁੰਦੀ ਸੀ, ਬੰਦ ਪਏ ਹਨ। ਸੈਕਟਰ 8 ਮੱਧਮਾਰਗ, ਸੈਕਟਰ 17, 22 ਅਤੇ 10 ਅਤੇ ਹੱਲੋ ਮਾਜਰਾ ਦੇ ਵਿੱਚ ਕੁਝ ਹੀ ਕੰਮ ਕਰ ਰਹੇ ਹਨ, ਪਰ ਉਹਨਾਂ ਕੋਲ ਵੀ ਬੀਅਰ ਅਤੇ ਵਿਸਕੀ ਦਾ ਸਟਾਕ ਬਹੁਤ ਘੱਟ ਹੈ। ਇਸ ਸਮੇਂ ਸਿਰਫ ਗੋਡਫਾਦਰ ਇੱਕੋ ਇੱਕ ਬੀਅਰ ਬ੍ਰਾਂਡ ਉਪਲਬਧ ਹੈ। ਕਿੰਗਫਿਸ਼ਰ, ਕਰੋਨਾ ਅਤੇ ਵੁਡਵਾਈਜ਼ਰ ਵਰਗੇ ਹੋਰ ਪ੍ਰਸਿੱਧ label brand out of stock ਹਨ। ਨਾਲ ਹੀ Black Dog, Red Label, Black Label ਅਤੇ ਟੀਚਰਸ ਵਰਗੇ ਕਈ ਮੱਧ ਰੇਂਜ ਦੇ ਬ੍ਰਾਂਡ ਵੀ ਨਹੀਂ ਮਿਲ ਰਹੇ ਹਨ। ਨਾਲ ਹੀ ਕਿੰਗਫਿਸ਼ਰ ਅਤੇ ਗੋਡਫਾਦਰ ਬੀਅਰ, ਜੋ ਕਿ ਸਭ ਤੋਂ ਵੱਧ ਮਾਤਰਾ ਦੇ ਵਿੱਚ ਵਿਕਦੀਆਂ ਹਨ, ਸਟਾਕ ਤੋਂ ਬਾਹਰ ਹਨ। 25% ਤੱਕ ਵਧੀਆਂ ਕੀਮਤਾਂ। ਇਸ ਤੋਂ ਇਲਾਵਾ ਸ਼ਰਾਬ ਦੇ ਠੇਕੇ ਤੇ ਜੋ ਵੀ ਵਿਸਕੀ ਪਹਿਲਾਂ 500 ਰੁਪਏ ਦੇ ਵਿੱਚ ਵਿਕਦੀ ਸੀ, ਹੁਣ ਉਹ 550 ਤੋਂ ਲੈ ਕੇ 600 ਰੁਪਏ ਦੇ ਵਿੱਚ ਵਿਕ ਰਹੀ ਹੈ। ਬੀਅਰ ਜੋ ਪਹਿਲਾਂ 130 ਰੁਪਏ ਦੇ ਵਿੱਚ ਵਿਕਦੀ ਸੀ, ਹੁਣ 150 ਤੋਂ ਲੈ ਕੇ 170 ਰੁਪਏ ਦੇ ਵਿੱਚ ਮਿਲ ਰਹੀ ਹੈ। ਇਸ ਵੇਲੇ 96 ਦੇ ਵਿੱਚੋਂ 45 ਸ਼ਰਾਬ ਦੇ ਠੇਕੇ Chandigarh ਦੇ ਵਿੱਚ ਚੱਲ ਰਹੇ ਹਨ। ਹਾਲਾਂਕਿ 48 ਹੋਰ ਠੇਕੇ ਮੌਜੂਦ ਹਨ, ਪਰ ਉਹਨਾਂ ਕੋਲ ਪਰਮਿਟ ਨਹੀਂ ਹੈ। ਠੇਕੇਦਾਰਾਂ ਨੇ ਸਟਾਕ ਖਰੀਦਣ ਤੋਂ ਖਿੱਚਿਆ ਹੱਥ। ਜ਼ਿਕਰ ਕਰ ਦਈਏ ਕਿ ਕਰ ਅਤੇ ਆਬਕਾਰੀ ਵਿਭਾਗ ਦੇ ਵੱਲੋਂ 21 ਮਾਰਚ ਨੂੰ ਸ਼ਰਾਬ ਠੇਕਿਆਂ ਦੀ ਨਿਲਾਮੀ ਦੌਰਾਨ ਕੁੱਲ 97 ਵਿੱਚੋਂ 96 ਸ਼ਰਾਬ ਦੇ ਠੇਕਿਆਂ ਨੂੰ ਨਿਲਾਮ ਕਰ ਦਿੱਤਾ ਸੀ। ਇਸ ਦੌਰਾਨ ਕੁਝ ਸ਼ਰਾਬ ਠੇਕੇਦਾਰਾਂ ਵੱਲੋਂ ਵਿਭਾਗ ਦੇ ਇੱਕੋ ਗਰੁੱਪ ਨੂੰ 87 ਸ਼ਰਾਬ ਦੇ ਠੇਕੇ ਨਿਲਾਮ ਕਰਨ ਦਾ ਦੋਸ਼ ਲਗਾਉਂਦਿਆਂ ਅਦਾਲਤ ਦੇ ਵਿੱਚ ਕੇਸ ਦਰਜ ਕੀਤਾ ਸੀ, ਜਿਸ ਦੀ ਸੁਣਵਾਈ ਹੁਣ 24 ਅਪ੍ਰੈਲ ਨੂੰ ਹੋਵੇਗੀ। ਦੂਜੇ ਪਾਸੇ 9 ਅਪ੍ਰੈਲ ਨੂੰ ਕਰ ਅਤੇ ਆਬਕਾਰੀ ਵਿਭਾਗ ਨੇ 96 ਦੇ ਵਿੱਚੋਂ ਬੈਂਕ ਗਾਰੰਟੀ ਜਮ੍ਹਾਂ ਨਾ ਕਰਵਾਉਣ ਵਾਲੇ 48 ਸ਼ਰਾਬ ਦੇ ਠੇਕਿਆਂ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ ਸਨ। ਇਸੇ ਕਰਕੇ ਅੱਜ ਸ਼ਹਿਰ ਦੇ ਵਿੱਚ ਸਿਰਫ 47 ਠੇਕੇ ਚੱਲ ਰਹੇ ਹਨ, ਜੋ ਕਿ ਸ਼ਹਿਰ ਦੇ ਵਿੱਚ ਸ਼ਰਾਬ ਦੀ ਖਪਤ ਨੂੰ ਪੂਰਾ ਕਰਨ ਦੇ ਵਿੱਚ ਨਾਕਾਮ ਸਾਬਿਤ ਹੋ ਰਹੇ ਹਨ।
ਮੁਹਾਲੀ ਤੇ ਪੰਚਕੂਲਾ ਦੇ ਠੇਕਿਆਂ ਤੇ ਲੱਗੀ ਭੀੜ। Chandigarh ਦੇ ਵਿੱਚ ਸ਼ਰਾਬ ਠੇਕਿਆਂ ਤੇ ਹਰ ਕਿਸਮ ਦੇ ਸ਼ਰਾਬ ਦੇ ਬ੍ਰਾਂਡ ਨਾ ਮਿਲਣ ਕਰਕੇ ਸ਼ਰਾਬ ਦੀਆਂ ਕੀਮਤਾਂ ਵਿੱਚ ਵਾਧਾ ਹੋ ਰਿਹਾ ਹੈ। ਉੱਥੇ ਹੀ Chandigarh ਦੇ ਨਾਲ ਲੱਗਦੇ ਮੁਹਾਲੀ ਅਤੇ ਪੰਚਕੂਲਾ ਵਾਲੇ ਠੇਕਿਆਂ ਤੇ ਹੁਣ ਲੋਕਾਂ ਦੀ ਭੀੜ ਲੱਗੀ ਹੋਈ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ Chandigarh ਦੇ ਲੋਕ ਪਹੁੰਚ ਕੇ ਹੁਣ ਸ਼ਰਾਬ ਖਰੀਦ ਰਹੇ ਹਨ। ਹੋਰ ਅਪਡੇਟਸ ਦੇ ਲਈ ਵੇਖਦੇ ਰਹੋ Dainik Savera ਟੀਵੀ।